ਤਰੀਕੇ ਦੀ ਪਾਲਿਸੀ ਰਹਿਣ ਵਾਲੀ ਹੈ ਤੇ ਇਸ ਦੇ ਨਾਲ ਕੀ ਬੈਨੀਫਿਟ ਜਿਹੜਾ ਹੈਗਾ ਉਹ ਵਿਭਾਗ ਨੂੰ ਹੋਏਗਾ, ਲੋਕਾਂ ਨੂੰ ਹੋਏਗਾ ਜਾਂ ਮਾਪਿਆਂ ਨੂੰ ਹੋਏਗਾ?
ਜਿਹੜੇ ਬੱਚੇ ਪਲੇਵੇ ਸਕੂਲਾਂ 'ਚ ਜਾਂਦੇ ਆ, ਜਿਹਦੇ ਤੇ ਸਰਕਾਰ ਦਾ ਕੋਈ ਮੋਨੀਟਰਿੰਗ ਨਹੀਂ ਸੀਗੀ, ਸਰਕਾਰ ਤੋਂ ਪਾਸੇ ਚੱਲ ਰਹੇ ਸੀ, ਸੋ ਉਹ ਬੱਚੇ ਬਹੁਤ ਵੱਡੀ ਗਿਣਤੀ 'ਚ ਨੇ। ਪੇਰੈਂਟਸ ਦੀ ਵੀ ਮਜਬੂਰੀ ਹੈ ਕਿ ਉਹਨਾਂ ਨੂੰ ਭੇਜਣਾ ਪੈਂਦਾ। ਸੋ ਉਹਨਾਂ ਨੂੰ ਮੋਨੀਟਰ ਕਰਨ ਲਈ ਅਸੀਂ ਕੁਝ ਗਾਈਡਲਾਈਨ ਇਸ਼ੂ ਕੀਤੀਆਂ ਔਰ ਸਾਰੇ ਪਲੇਵੇ ਜੋ ਆ ਉਹਨਾਂ ਨੂੰ ਅਸੀਂ ਰਜਿਸਟਰ ਕਰਨ ਜਾ ਰਹੇ ਹਾਂ। ਕਮਰੇ ਹੋਣ, ਵੈਂਟੀਲੇਟਡ ਹੋਵੇ, ਖੇਡਣ ਲਈ ਜਗ੍ਹਾ ਹੋਵੇ, ਬੱਚੇ ਨੂੰ ਟਾਇਲਟ ਸਾਫ਼ ਸੁਥਰੇ ਹੋਣ, ਉਹ ਸਾਰਾ ਕੁਝ ਬੇਸਿਕ ਇਨਫਰਾਸਟ੍ਰਕਚਰ। ਟੀਚਰ ਕੋਈ ਬੱਚੇ ਤੇ ਥੱਪੜ ਨਹੀਂ ਲਗਾ ਸਕਦਾ, ਟੀਚਰ ਬੱਚੇ ਨੂੰ ਡਾਂਟ ਨਹੀਂ ਸਕਦਾ, ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਔਰ ਮੈਂਟਲ ਹਰਾਸਮੈਂਟ ਨਹੀਂ ਕਰ ਸਕੇਗਾ।
ਤੇ ਜੇਕਰ ਕੋਈ ਉਲੰਘਣ ਕਰੇਗਾ, ਉਹਨੂੰ ਕਿਸ ਤਰੀਕੇ ਦੀ ਉਹਨੂੰ ਸਜ਼ਾ ਜਿਹੜੀ ਹੈਗੀ ਆ ਜਾਂ ਫਾਈਨ ਲਗਾਇਆ ਜਾਏਗਾ?
ਉਹ ਪ੍ਰੋਪਰ ਜਿਹੜੀਆਂ ਉਹਦੀਆਂ ਬੇਸਿਕ ਰਿਕੁਆਇਰਮੈਂਟਸ ਉਹ ਪੂਰੀਆਂ ਕਰਦਾ ਹੋਵੇ ਔਰ ਬੱਚੇ ਦੀ ਗਰੋਥ ਦੇ ਵਿੱਚ ਜਾਂ ਬੱਚੇ ਦੀ ਹੈਲਥ ਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਪੈਦਾ ਕਰਦਾ ਹੋਵੇ। ਬਹੁਤ ਹੈਵੀ ਫੀਸਾਂ ਲੈ ਕੇ ਜਾਂ ਕੋਈ ਡੋਨੇਸ਼ਨਸ ਲੈ ਕੇ ਜਿਹੜੇ ਚਲਾ ਰਹੇ ਆ, ਉਹਨਾਂ ਤੇ ਵੀ ਅਸੀਂ ਬੈਨ ਕਰਾਂਗੇ, ਕੈਪੀਟੇਸ਼ਨ ਫੀ ਤੇ ਬੈਨ ਕਰਾਂਗੇ।
ਤੁਹਾਡੇ ਕੋਲੇ ਆਂਗਣਵਾੜੀ ਦੇ ਵੀ ਕੁਝ ਜਿਹੜੇ ਹੈਗੇ ਸਕੂਲ ਹੈਗੇ ਨੇ, ਉਹ ਕਿੰਨੇ ਹੈਗੇ ਨੇ ਤੇ ਉਹ ਕਿਸ ਤਰੀਕੇ ਦੀ ਰੂਪਰੇਖਾ ਰਹੇਗੀ ਫਿਰ?
ਬਿਲਕੁਲ ਚੈਲੰਜ ਰਹਿਣ ਵਾਲਾ। ਔਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ ਸਤਾਈ ਹਜ਼ਾਰ ਸਾਡੇ ਕੋਲ ਆਂਗਣਵਾੜੀ ਸੈਂਟਰ ਹੈ, ਜਿਹਦੇ ਵਿੱਚੋਂ ਬਾਰਾਂ ਹਜ਼ਾਰ ਤੋਂ ਉੱਪਰ ਸਕੂਲਾਂ ਦੇ ਅੰਦਰ ਚੱਲ ਰਹੇ ਨੇ। ਸੋ ਅਸੀਂ ਉਹਨਾਂ ਨੂੰ ਵੀ ਅਪਡੇਟ ਕਰਨ ਜਾ ਰਹੇ ਹਾਂ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ Punjab ਦੇ ਵਿੱਚ ਹੁਣ ਪਲੇਵੇ ਸਕੂਲਾਂ ਦੇ ਵਿੱਚ ਤਿੰਨ ਤੋਂ ਛੇ ਸਾਲਾਂ ਦੇ ਜਾਣ ਵਾਲੇ ਬੱਚਿਆਂ ਦੇ ਲਈ ਨਵੀਂ ਗਾਈਡਲਾਈਨਸ ਜਿਹੜੀਆਂ ਹੈਗੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਨਵੀਂ ਇੱਕ ਪਾਲਿਸੀ ਫਰੇਮ ਕਰ ਰਿਹਾ ਹੈਗਾ ਵਿਭਾਗ। ਸਾਡੇ ਨਾਲ ਕੈਬਨਿਟ ਮੰਤਰੀ ਬਲਜੀਤ ਕੌਰ ਨੇ। ਮੈਮ, ਕਿਸ ਤਰੀਕੇ ਦੀ ਪਾਲਿਸੀ ਰਹਿਣ ਵਾਲੀ ਹੈ ਤੇ ਇਸ ਦੇ ਨਾਲ ਕੀ ਬੈਨੀਫਿਟ ਜਿਹੜਾ ਹੈਗਾ ਉਹ ਵਿਭਾਗ ਨੂੰ ਹੋਏਗਾ, ਲੋਕਾਂ ਨੂੰ ਹੋਏਗਾ ਜਾਂ ਮਾਪਿਆਂ ਨੂੰ ਹੋਏਗਾ, ਜਾਂ ਫਿਰ ਕੋਈ ਅਜਿਹਾ ਜਿਵੇਂ ਇਸ ਤੋਂ ਪਹਿਲਾਂ ਇੱਕ ਰਿਪੋਰਟ ਆਈ ਸੀ ਜੀ ਬੱਚਿਆਂ 'ਚ ਨਿਊਟ੍ਰੀਸ਼ਨ ਦੀ ਕਮੀ, ਜਾਂ ਉਹ ਸਾਰੇ ਪਹਿਲੂਆਂ ਨੂੰ ਦੇਖ ਕੇ ਤੁਸੀਂ ਇਹ ਇੱਕ ਫਰੇਮ ਤਿਆਰ ਕਰ ਰਹੇ ਹੋ ਪਾਲਿਸੀ ਦਾ?
ਦੇਖੋ ਜੀ, ਖਾਸ ਤੌਰ ਤੇ ਜਿਹੜੇ ਬੱਚੇ ਪਲੇਵੇ ਸਕੂਲਾਂ 'ਚ ਜਾਂਦੇ ਆ, ਜਿਹਦੇ ਤੇ ਸਰਕਾਰ ਦਾ ਕੋਈ ਮੋਨੀਟਰਿੰਗ ਨਹੀਂ ਸੀਗੀ, ਸਰਕਾਰ ਤੋਂ ਪਾਸੇ ਚੱਲ ਰਹੇ ਸੀ, ਸੋ ਉਹ ਬੱਚੇ ਬਹੁਤ ਵੱਡੀ ਗਿਣਤੀ 'ਚ ਨੇ। ਪੇਰੈਂਟਸ ਦੀ ਵੀ ਮਜਬੂਰੀ ਹੈ ਕਿ ਉਹਨਾਂ ਨੂੰ ਭੇਜਣਾ ਪੈਂਦਾ। ਸੋ ਉਹਨਾਂ ਨੂੰ ਮੋਨੀਟਰ ਕਰਨ ਲਈ ਅਸੀਂ ਕੁਝ ਗਾਈਡਲਾਈਨ ਇਸ਼ੂ ਕੀਤੀਆਂ ਔਰ ਸਾਰੇ ਪਲੇਵੇ ਜੋ ਆ ਉਹਨਾਂ ਨੂੰ ਅਸੀਂ ਰਜਿਸਟਰ ਕਰਨ ਜਾ ਰਹੇ ਹਾਂ। ਤਕਰੀਬਨ ਛੇ ਮਹੀਨੇ ਦੇ ਵਿੱਚ ਅਸੀਂ ਸਾਰੇ ਪਲੇਵੇ ਰਜਿਸਟਰ ਕਰ ਲਵਾਂਗੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਅਗਰ ਉਹ ਕੰਟੀਨਿਊ ਕਰਨਗੇ ਤਾਂ ਉਹਦੇ ਵਿੱਚ ਅਸੀਂ ਬਿਲਡਿੰਗ ਖਾਸ ਤੌਰ 'ਤੇ ਪ੍ਰੋਪਰ ਹੋਵੇ, ਬੱਚੇ ਦੇ ਲਈ ਪ੍ਰੋਪਰ ਬਾਊਂਡਰੀ ਹੋਵੇ, ਪ੍ਰੋਪਰ ਕਮਰੇ ਹੋਣ, ਵੈਂਟੀਲੇਟਡ ਹੋਵੇ, ਖੇਡਣ ਲਈ ਜਗ੍ਹਾ ਹੋਵੇ, ਬੱਚੇ ਨੂੰ ਟਾਇਲਟ ਸਾਫ਼ ਸੁਥਰੇ ਹੋਣ, ਉਹ ਸਾਰਾ ਕੁਝ ਬੇਸਿਕ ਇਨਫਰਾਸਟ੍ਰਕਚਰ। ਬਾਕੀ ਟੀਚਰ, ਜਿਵੇਂ ਇੱਕ ਟੀਚਰ ਹੈ, ਵੀਹ ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾ ਸਕੇਗਾ। ਟੀਚਰ ਕੋਈ ਬੱਚੇ ਤੇ ਥੱਪੜ ਨਹੀਂ ਲਗਾ ਸਕਦਾ, ਟੀਚਰ ਬੱਚੇ ਨੂੰ ਡਾਂਟ ਨਹੀਂ ਸਕਦਾ, ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਔਰ ਮੈਂਟਲ ਹਰਾਸਮੈਂਟ ਨਹੀਂ ਕਰ ਸਕੇਗਾ। ਔਰ ਇਸ ਤੋਂ ਬਿਨਾਂ ਸਿਹਤ ਦੇ ਵੱਲ ਧਿਆਨ ਦਿੰਦੇ ਹੋਏ ਉੱਥੇ ਪ੍ਰੋਪਰ ਗਰੋਥ ਮੋਨੀਟਰਿੰਗ ਦਾ ਰਿਕਾਰਡ, ਬੱਚੇ ਦੀ ਇਮਿਊਨਾਈਜੇਸ਼ਨ ਦਾ record, time to time health checkup the record, ਉਹ ਵੀ ਅਸੈਂਸ਼ੀਅਲ ਕੀਤਾ ਜਾਵੇਗਾ। ਔਰ ਮੈਨੂੰ ਲੱਗਦਾ ਕਿ ਪੇਰੈਂਟਸ ਇਸ ਚੀਜ਼ ਤੋਂ ਵਿਭਾਗ ਨਾਲੋਂ ਵੀ ਜ਼ਿਆਦਾ ਖੁਸ਼ ਹੋਣਗੇ।
ਜੀ, ਜੇਕਰ ਤੁਸੀਂ ਇਹ ਪਾਲਿਸੀ ਫਰੇਮ ਕਰਨ ਜਾ ਰਹੇ ਹੋ, ਇਹਦੇ ਵਿੱਚ ਕਈ ਅੜਚਨਾਂ ਵੀ ਆਉਣਗੀਆਂ, ਉਹ ਸੁਭਾਵਿਕ ਹੈ, ਪਰ ਇਹਨੂੰ ਕਮਰਸ਼ੀਅਲ ਕਰੋਗੇ ਜਾਂ ਜਿਵੇਂ ਹੁਣ ਹਾਈ ਰਾਈਜ਼ ਬਿਲਡਿੰਗ ਬਣ ਰਹੀਆਂ ਹੈਗੀਆਂ ਨੇ, ਟਰਾਈ ਸਿਟੀ ਦੀ ਗੱਲ ਕਰ ਲਈਏ, ਫਾਇਰ ਸੇਫਟੀ ਵੀ ਉਹ ਦੇਖਣੀ ਪਏਗੀ ਕਿ ਉਹ ਕਮਰਸ਼ੀਅਲ ਬਿਲਡਿੰਗ ਦੇ ਵਿੱਚ ਹੋਏਗਾ ਪਲੇਵੇ ਜਾਂ ਫਿਰ ਜਿਹੜੇ ਇਹ ਸੁਸਾਇਟੀਆਂ ਹੋਣਗੀਆਂ ਉਹਨਾਂ ਦੇ ਅੰਦਰ ਹੋਏਗਾ, ਅਤੇ ਉਹਨਾਂ ਨੂੰ ਫੀਸ ਸਟਰਕਚਰ ਕੀ ਰਹੇਗਾ, ਅਤੇ ਜੇਕਰ ਕੋਈ ਉਲੰਘਣ ਕਰੇਗਾ ਉਹਨੂੰ ਕਿਸ ਤਰੀਕੇ ਦੀ ਉਹਨੂੰ ਸਜ਼ਾ ਜਿਹੜੀ ਹੈਗੀ ਆ ਜਾਂ ਫਾਈਨ ਲਗਾਇਆ ਜਾਏਗਾ ਵਿਭਾਗ ਨੂੰ?
ਦੇਖੋ ਜੀ, ਕਦੇ ਵੀ ਕੋਈ ਪਾਲਿਸੀ ਬਣਦੀ ਹੈ ਤਾਂ ਕਿਸੇ ਨੂੰ ਆਪਣੇ ਪੱਖ 'ਚ ਨਜ਼ਰ ਆਉਂਦੀ ਹੈ, ਕਿਸੇ ਨੂੰ ਉਹਦਾ ਲੱਗਦਾ ਕਿ ਸਾਡੇ ਉਲਟ ਹੋ ਰਿਹਾ। ਪਰ ਇਹਦਾ ਮੇਨ ਪਰਪਸ ਇਹੀ ਹੈ ਕਿ ਜਿੱਥੇ ਵੀ ਪਲੇਵੇ ਚੱਲ ਰਿਹਾ, ਜਿੱਥੇ ਕਿਤੇ ਵੀ ਚੱਲ ਰਿਹਾ, ਭਾਵੇਂ ਉਹ ਸਲਮ ਏਰੀਆ 'ਚ ਚੱਲ ਰਿਹਾ, ਉਹ ਪ੍ਰੋਪਰ ਜਿਹੜੀਆਂ ਉਹਦੀਆਂ ਬੇਸਿਕ ਰਿਕੁਆਇਰਮੈਂਟਸ ਉਹ ਪੂਰੀਆਂ ਕਰਦਾ ਹੋਵੇ ਔਰ ਬੱਚੇ ਦੀ ਗਰੋਥ ਦੇ ਵਿੱਚ ਜਾਂ ਬੱਚੇ ਦੀ ਹੈਲਥ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਪੈਦਾ ਕਰਦਾ ਹੋਵੇ। ਮਤਲਬ ਇਹ ਨਾ ਹੋਵੇ ਕਿ ਬੱਚਾ ਸੱਤ ਅੱਠ ਘੰਟੇ ਜੋ ਪੇਰੈਂਟਸ ਤੋਂ ਪਾਸੇ ਰਹਿੰਦਾ ਔਰ ਉਸ ਤੋਂ ਬਾਅਦ ਉਹਨੂੰ ਐਂ ਲੱਗੇ ਕਿ ਮੈਂ ਕਿਸੇ ਜੇਲ੍ਹ 'ਚ ਚਲਾ ਗਿਆ। ਸੋ ਇਹ ਸਾਰਾ ਕੁਝ ਦੇਖਦੇ ਹੋਏ ਅਸੀਂ ਬੱਚਿਆਂ ਦੇ ਵਿਕਾਸ ਲਈ ਸਾਰਾ ਕੁਝ ਕਰਨ ਜਾ ਰਹੇ ਹਾਂ। ਉਹ ਜਿਹੜੀਆਂ ਬਹੁਤ ਹੈਵੀ ਫੀਸਾਂ ਲੈ ਕੇ ਜਾਂ ਕੋਈ ਡੋਨੇਸ਼ਨਸ ਲੈ ਕੇ ਜਿਹੜੇ ਚਲਾ ਰਹੇ ਆ, ਉਹਨਾਂ 'ਤੇ ਵੀ ਅਸੀਂ ਬੈਨ ਕਰਾਂਗੇ, ਕੈਪੀਟੇਸ਼ਨ ਫੀ 'ਤੇ ਬੈਨ ਕਰਾਂਗੇ। ਔਰ ਇਸ ਤੋਂ ਬਿਨਾਂ ਵੀ ਜਿੱਥੇ ਕਿਤੇ ਲੱਗਦਾ ਸਾਨੂੰ ਕਿ ਬੱਚਿਆਂ ਦੀ ਸੇਫਟੀ ਦੇ ਪ੍ਰਤੀ ਕੋਈ ਹੋਰ, ਜਿਵੇਂ ਕਹਿ ਲਓ ਵਹੀਕਲਸ ਵੱਲ ਧਿਆਨ ਦੇਣ ਦੀ ਲੋੜ ਹੈ, ਵਹੀਕਲ ਸੇਫਟੀ, ਇੱਕ ਆਟੋ 'ਚ ਕਿੰਨੇ ਬੱਚੇ ਜਾ ਰਹੇ ਆ, ਸਾਰਾ ਕੁਛ ਮੋਨੀਟਰ ਕਰਨਾ, ਉਹ ਸਾਰਾ ਕੁਛ ਅਸੀਂ ਇਸ ਪਾਲਿਸੀ ਦਾ ਹਿੱਸਾ ਬਣਾਵਾਂਗੇ।
ਜੀ, ਤੁਸੀਂ ਹਾਈਜੀਨ ਦੀ ਗੱਲ ਕੀਤੀ ਅਤੇ ਇੱਕ ਕਲਾਸਰੂਮ ਦੇ ਵਿੱਚ ਵੀਹ ਬੱਚੇ ਹੀ ਇੱਕ ਟੀਚਰ ਪੜ੍ਹਾ ਸਕੇਗਾ, ਅਤੇ ਇਸ ਤੋਂ ਇਲਾਵਾ ਬਾਊਂਡਰੀ ਵਾਲ, ਸੀ ਸੀ ਟੀ ਵੀ ਦੀ ਨਿਗਰਾਨੀ, ਇਹ ਸਾਰਾ ਤੁਸੀਂ ਇੱਕ ਇਨਫਰਾਸਟਰਕਚਰ ਤਿਆਰ ਕਰ ਰਹੇ ਹੋ। ਤੁਹਾਡੇ ਕੋਲੇ ਆਂਗਣਵਾੜੀ ਦੇ ਵੀ ਕੁਛ ਜਿਹੜੇ ਹੈਗੇ ਸਕੂਲ ਹੈਗੇ ਨੇ, ਉਹ ਕਿੰਨੇ ਹੈਗੇ ਨੇ ਅਤੇ ਉਹ ਕਿਸ ਤਰੀਕੇ ਦੀ ਰੂਪ ਰੇਖਾ ਰਹੇਗੀ ਫਿਰ, ਕਿਉਂਕਿ ਪ੍ਰਾਈਵੇਟ ਵਾਲਿਆਂ ਦਾ ਅਤੇ ਆਂਗਣਵਾੜੀ ਉਹ ਵੀ ਇੱਕ ਤੁਹਾਡੇ ਲਈ ਚੈਲੰਜ ਰਹਿਣ ਵਾਲਾ।
ਬਿਲਕੁਲ ਚੈਲੰਜ ਰਹਿਣ ਵਾਲਾ। ਔਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ ਸਤਾਈ ਹਜ਼ਾਰ ਸਾਡੇ ਕੋਲ ਆਂਗਣਵਾੜੀ ਸੈਂਟਰ ਹੈ, ਜਿਹਦੇ ਵਿੱਚੋਂ ਬਾਰਾਂ ਹਜ਼ਾਰ ਤੋਂ ਉੱਪਰ ਸਕੂਲਾਂ ਦੇ ਅੰਦਰ ਚੱਲ ਰਹੇ ਨੇ। ਸੋ ਅਸੀਂ ਉਹਨਾਂ ਨੂੰ ਵੀ ਅਪਡੇਟ ਕਰਨ ਜਾ ਰਹੇ ਹਾਂ ਔਰ ਕਰ ਵੀ ਰਹੇ ਹਾਂ। ਬਿਲਡਿੰਗ ਨੂੰ ਅਸੀਂ ਪਹਿਲਾਂ ਨਾਲੋਂ ਮਾਡਰਨਾਈਜ਼ ਕਰ ਰਹੇ ਹਾਂ। ਔਰ ਜਿਹੜਾ ਮੈਂ ਵੀ ਕਹਾਂਗੀ ਕਿ ਇੱਕ ਲੱਗਦਾ ਹੁੰਦਾ ਕਿ ਪਲੇਵੇ ਸਕੂਲਾਂ 'ਚ ਪਤਾ ਨਹੀਂ ਕੁਛ ਜ਼ਿਆਦਾ ਪੜ੍ਹਾਉਂਦੇ ਆ, ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਟ੍ਰੇਨਿੰਗ ਵੀ ਸ਼ੁਰੂ ਹੋ ਗਈ ਹੈ ਔਰ ਇਸ ਤੋਂ ਬਾਅਦ ਲਾਂਚ ਵੀ ਕਰਨ ਜਾ ਰਹੇ ਹਾਂ, ਜਿਹਦੇ 'ਚ ਪੇਰੈਂਟਸ ਨੂੰ ਵੀ ਇਨਵੋਲਵ ਕਰਕੇ ਉਹ ਸਾਰੀ ਜਿਹੜੀ ਪ੍ਰੋਪਰ ਲਰਨਿੰਗ ਹੈ ਜੋ ਪ੍ਰਾਈਵੇਟ ਪਲੇਵੇ ਸਕੂਲ 'ਚ ਬੱਚਾ ਪੜ੍ਹ ਰਿਹਾ, ਉਹੀ ਕੁਛ ਆਂਗਣਵਾੜੀ ਸੈਂਟਰਾਂ 'ਚ ਪੜ੍ਹਾਇਆ ਜਾਵੇਗਾ। ਸੋ ਇੱਕ ਤਰ੍ਹਾਂ ਨਾਲ ਇਕੁਲਾਈਜੇਸ਼ਨ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਕੋਈ ਡਰੈਸ ਕੋਡਿੰਗ 'ਤੇ ਕੋਈ ਫਾਈਂਡ ਆਊਟ ਜਾਂ ਕੋਈ ਡਾਟਾ ਹੈ ਕਿੰਨੇ ਬੱਚੇ ਜਿਹੜੇ ਹੈਗੇ ਨੇ ਤਿੰਨ ਤੋਂ ਛੇ ਸਾਲ ਦੇ ਪਲੇ ਵਿੱਚ ਜਾ ਰਹੇ ਨੇ, ਜਾਂ ਉਹ ਅੰਕੜਾ ਜੇਕਰ ਵੱਧਦਾ ਜਾਂ ਕੁਛ ਅਜਿਹਾ ਕਰਨ?
ਦੇਖੋ ਜੀ, ਸਾਡੇ ਕੋਲ ਛੇ ਸਾਲ ਤੋਂ ਘੱਟ ਤਕਰੀਬਨ ਚਾਰ ਬੱਚੇ ਨੇ ਜਿਹੜੇ Punjab ਦਾ ਹਿੱਸਾ ਨੇ। ਔਰ ਹੁਣ ਅਸੀਂ ਇਹਨਾਂ ਨੂੰ, ਮੈਂ ਪਹਿਲਾਂ ਹੀ ਕਹਿ ਚੁੱਕੀ ਕਿ ਪ੍ਰਾਈਵੇਟ ਪਲੇਵੇ ਸਾਡੇ ਅੰਡਰ ਨਹੀਂ ਸੀ, ਅਸੀਂ ਉਹਨਾਂ ਨੂੰ ਆਵਾਂਗੇ ਔਰ ਸਾਰੇ ਐਗਜ਼ੈਕਟ ਡਾਟਾ ਲੱਭ ਕੇ ਲਿਆਵਾਂਗੇ ਕਿ ਕਿੰਨੇ ਬੱਚੇ ਪਲੇਵੇ ਸਕੂਲਾਂ 'ਚ ਜਾ ਰਹੇ ਆ।
ਜੀ, ਇੱਕ ਐਸੋਸੀਏਸ਼ਨ ਬਣਾਉਣ ਦੀ ਵੀ ਤੁਸੀਂ ਗੱਲ ਕਹੀ ਹੈ ਟੀਚਰ ਪੇਰੈਂਟਸ ਤੇ ਕੋਈ ਪੇਰੈਂਟਸ ਦੀ ਮੀਟਿੰਗ, ਇੰਟਰਵਿਊ ਵੀ ਨਹੀਂ ਹੋਏਗੀ। ਕੁਝ ਅਜਿਹੇ ਤੁਸੀਂ ਜਿਹੜੇ ਹੈਗੇ ਨੇ ਗਾਈਡਲਾਈਨਸ ਦੇ ਵਿੱਚ ਰੱਖੀਆਂ ਹੈਗੀਆਂ ਚੀਜ਼ਾਂ, ਤੇ ਉਹ ਕੀ ਰਹਿਣ ਵਾਲਾ ਹੈ?
ਇਹ ਵੀ ਬਹੁਤ ਇੰਪੋਰਟੈਂਟ ਪਾਰਟ ਸੀ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਪੇਰੈਂਟਸ ਘੱਟ ਪੜ੍ਹੇ ਲਿਖੇ ਹੁੰਦੇ, ਨਹੀਂ ਪੜ੍ਹੇ ਲਿਖੇ, ਔਰ ਚੰਗੇ ਸਕੂਲਾਂ 'ਚੋਂ ਜਾਣ ਤੋਂ ਬੱਚੇ ਵਾਂਝੇ ਰਹਿ ਜਾਂਦੇ ਆ, ਬੱਚਿਆਂ 'ਚ ਬਹੁਤ ਵੱਡਾ ਕੰਪਲੈਕਸ ਵੀ ਆ ਜਾਂਦਾ। ਸੋ ਇਹ ਪੂਰੀ ਤਰ੍ਹਾਂ ਬੈਨ ਕਰਨ ਜਾ ਰਹੇ ਹਾਂ ਕਿ ਪੇਰੈਂਟਸ ਦੀ ਸਕਰੀਨਿੰਗ ਨਾ ਹੋਵੇ, ਬੱਚਿਆਂ ਦੀ ਸਕਰੀਨਿੰਗ ਨਾ ਹੋਵੇ ਜਦੋਂ ਕੋਈ ਐਡਮਿਸ਼ਨ ਕਰਦੇ ਆ। ਔਰ ਇਸ ਤੋਂ ਬਿਨਾਂ ਵੀ ਜਿੱਥੇ ਕਿਤੇ ਸਾਨੂੰ ਲੱਗੇਗਾ ਕਿ ਕੋਈ ਵਧੀਆ ਸਕੂਲ 'ਚ ਜਾ ਰਿਹਾ ਬੱਚਾ ਜਾਂ ਕਿਸੇ ਮਹਿੰਗੇ ਜਾਂ ਸਸਤੇ ਦੀ ਗੱਲ ਹੁੰਦੀ ਹੈ, ਤਾਂ ਉਹਦੇ 'ਚ ਨੋਰਮਸ ਅਸੀਂ ਚੇਂਜ ਕਰਦੇ ਰਵਾਂਗੇ। ਜਿੱਥੇ ਕਿਤੇ ਵੀ ਅਸੀਂ ਸੁਸਾਇਟੀ ਦੇ ਵਿੱਚ ਬਰਾਬਰਤਾ ਦੀ ਗੱਲ ਹਮੇਸ਼ਾ ਕਰਾਂਗੇ।
ਜੀ, ਆਖਰੀ ਸਵਾਲ ਹੈ ਮੇਰਾ, ਵਿਦੇਸ਼ਾਂ ਦੇ ਵਿੱਚ ਵੀ ਮੋਸਟਲੀ ਕ੍ਰੈਚ ਜਾਂ ਜਿਹੜੇ ਪਲੇਵੇ ਉੱਥੇ ਜਿਹੜੇ ਹੁੰਦੇ ਨੇ, ਉਸ ਤਰੀਕੇ ਦਾ ਤੁਸੀਂ ਇਹ ਪਲਾਨ ਰੂਪਰੇਖਾ ਤਿਆਰ ਕਰ ਰਹੇ ਹੋ, ਤੇ ਇਸ ਨੂੰ ਜ਼ਮੀਨੀ ਪੱਧਰ ਤੇ ਐਗਜ਼ੀਕਿਊਸ਼ਨ ਲਈ ਤੁਸੀਂ ਕੀ ਉਹਦੀ ਡੈਡਲਾਈਨ ਰੱਖ ਕੇ ਚੱਲ ਰਹੇ ਹੋ ਕਿ ਇਹ ਟਾਈਮ ਸਮੇਂ ਫਰੇਮ 'ਚ ਕਰਨਾ? ਕਿਉਂਕਿ ਕੁਝ ਸਟੇਟਾਂ ਨੇ ਕਰਨ ਦੀ ਕੋਸ਼ਿਸ਼ ਵੀ ਕੀਤੀ, ਕਈਆਂ ਨੂੰ ਲੈ ਕੇ ਫਿਰ ਕਈ ਚੀਜ਼ਾਂ ਹੋਈਆਂ।
ਹਾਂ, ਬਿਲਕੁਲ, ਵਿਰੋਧ ਵੀ ਹੋ ਜਾਂਦੇ ਆ, ਕਈ ਵਾਰੀ ਸਿਰੇ ਵੀ ਨਹੀਂ ਚੜ੍ਹਦਾ। ਅਸੀਂ ਰਜਿਸਟ੍ਰੇਸ਼ਨ ਜਿਹੜੀ ਹੈ ਛੇ ਮਹੀਨੇ ਦੇ ਵਿੱਚ ਖਤਮ ਕਰ ਲਵਾਂਗੇ, ਪਰ ਇਹਨੂੰ ਪੂਰੀ ਤਰ੍ਹਾਂ ਜਦੋਂ ਕਿ ਦਿਸਣ ਲੱਗ ਜਾਏਗਾ ਕੰਮ, ਮੈਨੂੰ ਲੱਗਦਾ ਕਿ ਸਾਲ ਜ਼ਰੂਰ ਲੱਗ ਸਕਦਾ, ਸਾਲ ਤੋਂ ਉੱਪਰ ਵੀ ਲੱਗ ਸਕਦਾ, ਪਰ ਅਸੀਂ ਇਹਦੇ ਵਿੱਚ ਕਦੇ ਪਿੱਛੇ ਨਹੀਂ ਹਟਾਂਗੇ, ਇਹਨੂੰ ਹੋਰ ਅੱਗੇ ਤੱਕ ਵਧੀਆ ਰੂਪਰੇਖਾ ਦੇ ਕੇ ਅੱਗੇ ਲੈ ਕੇ ਆਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਬਲਜੀਤ ਕੌਰ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਤਿੰਨ ਤੋਂ ਛੇ ਸਾਲ ਦੇ ਉਮਰ ਦੇ ਜੋ ਬੱਚੇ ਨੇ, ਉਹਨਾਂ ਦੇ ਲਈ ਜਿਹੜੀ ਹੈਗੀ ਇੱਕ ਨਵੀਂ ਗਾਈਡਲਾਈਨ ਜਿਹੜੀ ਹੈਗੀ ਉਹ ਜਾਰੀ ਕੀਤੀ ਗਈ ਹੈ, ਜਿਸ ਦੇ ਨਾਲ ਹੁਣ Punjab ਦੇ ਵਿੱਚ ਇੱਕ ਨਵੀਂ ਰੂਪਰੇਖਾ ਜਿਹੜੀ ਹੈਗੀ ਉਹ ਤਿਆਰ ਹੋਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।